ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਕਰਾਂਗੇ, ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਆਪਣੇ ਕੋਲ ਡੀਪੀ ਆਪਣੇ ਕੋਲ ਡਿਜੀਜ਼ ਦੇ ਟੌਪਿਕ ਦੇ ਵਿੱਚੋਂ ਲਏ ਗਏ ਨੇਗੇ। ਤੇ ਜੇਕਰ ਕੋਈ ਬੱਚਾ ਮੇਰੇ ਚੈਨਲ ਤੇ ਅੱਜ ਨਵਾਂ ਹੈਗਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ, ਬੈਲ ਆਈਕਨ ਬਟਨ ਦਬਾ ਲਵੇ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਜੋ M P H W female ਦੀ, M P H W male ਦੀ, ਵਾਰਡ ਅਟੈਂਡੈਂਟ ਦੀ ਜਾਂ ਕਿਸੇ ਵੀ ਸਟਾਫ ਨਰਸ ਦੇ ਪੇਪਰ ਦੀ ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਤੇ ਆਪਣੇ ਕੋਲ ਜਿਹੜੇ ਬੱਚਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਕਰਨ ਦਾ ਫਾਇਦਾ ਕੀ ਹੋਣਾ ਹੈਗਾ ਬੇਟਾ? ਜੋ ਵੀਡੀਓ YouTube channel ਨੇ ਹਾਈਡ ਕੀਤੀਆਂ ਹੋਈਆਂ ਮੇਰੀਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਕਰ ਦੇਣਗੀਆਂ, ਜਿਹਦੇ ਨਾਲ ਤੁਸੀਂ ਆਪਣੀ ਤਿਆਰੀ ਹੈ ਜਿਹੜੀ M P H W male female ਦੀ ਬਹੁਤ ਵਧੀਆ ਤਰੀਕੇ ਨਾਲ ਕਰ ਸਕੋਗੇ। ਤੇ ਬੇਟਾ, ਜੇਕਰ ਕੋਈ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰ ਸਕਦਾ ਹੈ। ਆਪਾਂ ਨੂੰ ਪਤਾ ਹੀ ਹੈ ਬੇਟਾ, ਐਮ ਪੀ ਐਚ ਡਬਲਯੂ ਜਿਹੜਾ ਫੀਮੇਲ ਦਾ ਐਗਜ਼ਾਮ ਹੈ, ਉਹ ਨੌ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ ਹੈਗਾ। ਸਿਰਫ ਤੇ ਸਿਰਫ ਬੇਟਾ ਅੱਜ ਅੱਠ ਦਿਨ ਰਹਿ ਗਏ ਨੇਗੇ ਤੇ ਅੱਜ ਅੱਜ ਬੇਟਾ ਆਪਣੇ ਕੋਲ ਇੱਕ ਨਵੰਬਰ ਹੈਗਾ। ਤੁਹਾਨੂੰ ਪਤਾ ਇੱਕ ਨਵੰਬਰ ਨੂੰ ਪੰਜਾਬ ਦਿਵਸ ਮਨਾਇਆ ਜਾਂਦਾ ਹੈਗਾ। ਪੰਜਾਬ ਦਿਵਸ ਕਿਉਂਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਬੇਟਾ ਜਿਹੜਾ ਅਜੋਕਾ ਪੰਜਾਬ ਹੈ ਜਿਹੜਾ, ਉਹ ਹਰਿਆਣੇ ਤੋਂ ਵੱਖਰਾ ਹੋ ਕੇ ਬਣਿਆ ਸੀਗਾ। ਤੇ ਬੱਚੇ, ਆਪਣੇ ਕੋਲ ਜੋ ਬੱਚੇ ਨੇ ਔਨਲਾਈਨ ਕੋਚਿੰਗ ਲੈਣੀ ਹੈ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦਾ ਹੈਗਾ। ਤੇ ਬੇਟਾ ਆਪਾਂ ਨੂੰ ਪਤਾ ਹੈਗਾ, ਪੇਪਰ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ ਵੀ ਇੱਕ ਨੌ ਨੌ ਨਵੰਬਰ ਨੂੰ ਹੋਣ ਜਾ ਰਿਹਾ ਹੈਗਾ M P H W female ਦਾ ਇੱਕ ਸੌ ਬਾਈ ਪੋਸਟਾਂ ਦੇ ਲਈ। ਤੇ ਬੇਟਾ ਘਬਰਾਉਣ ਦੀ ਕਿਸੇ ਬੱਚੇ ਨੂੰ ਕੋਈ ਲੋੜ ਨਹੀਂ ਗੀ ਤੇ ਇਹ ਪੇਪਰ ਦੇ ਵਿੱਚ ਵੀ ਤੁਸੀਂ ਆਪਣਾ ਰਿਜ਼ਲਟ ਅੱਛਾ ਲੈ ਕੇ ਆਓਗੇ, ਉਮੀਦ ਕਰਦਾ ਹੈਗਾ। ਤੇ ਬੇਟਾ ਛੇ ਸੌ ਪਲੱਸ ਏ ਐਨ ਐਮ ਦੀਆਂ, ਐਮ ਪੀ ਐਚ ਡਬਲਯੂ ਦੀਆਂ ਬੇਟਾ ਫੀਮੇਲ ਦੀਆਂ ਪੋਸਟਾਂ ਹੋਰ ਆਉਣ ਜਾ ਰਹੀਆਂ ਹੈਗੀਆਂ, ਇਹ ਇਨਫੋਰਮੇਸ਼ਨ ਮਿਲੀ ਹੈਗੀ, ਜੋ ਕਿ ਬੇਟਾ ਆਪਣੇ ਕੋਲ ਨਵੰਬਰ ਤੇ ਦਸੰਬਰ ਦੇ ਮਹੀਨੇ ਬੇਟਾ ਨੋਟੀਫਾਈ ਹੋ ਜਾਣਗੀਆਂ। ਤੇ ਹੁਣ ਬੇਟਾ ਆਪਣੀ ਤਿਆਰੀ M P H W female ਦੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋਗੇ। ਤੇ ਉਹਦੇ ਲਈ ਬੇਟਾ ਦਸ ਨਵੰਬਰ ਤੋਂ ਨਵਾਂ ਬੈਚ ਬੇਟਾ ਦੋ ਸਾਲ ਦੇ ਦੋ ਸਾਲ ਦੇ ਜਿਹੜੇ ਵੈਲਿਡਿਟੀ ਨਾਲ ਸ਼ੁਰੂ ਹੋਣ ਜਾ ਰਿਹਾ, ਉਹਦੀ ਔਨਲਾਈਨ ਬੈਚ ਲੈਣ ਦੇ ਲਈ ਵੀ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰ ਸਕਦੇ ਹੋ। ਦੂਸਰਾ ਬੇਟਾ, ਜਿਹੜੇ ਬੱਚੇ ਨੌ ਦਸ ਨੌ ਨਵੰਬਰ ਦੋ ਹਜ਼ਾਰ ਪੱਚੀ ਦੇ ਲਈ ਬੇਟਾ ਇਕੱਲੇ ਨੋਟਸ ਲੈਣਾ ਚਾਹੁੰਦੇ ਨੇ, ਉਹ ਬੇਟਾ ਇਕੱਲੇ ਨੋਟਸ ਸਿਰਫ ਤੇ ਸਿਰਫ ਬੇਟਾ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਦਿੱਤੇ ਜਾ ਰਹੇ ਨੇ। ਅਤੇ ਤੁਸੀਂ Google Pay ਕਰਨਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਚਾਰ ਸੌ ਨੜਿਨਵੇਂ ਰੁਪਏ, ਅਤੇ ਉਹਦਾ ਸਕਰੀਨਸ਼ੋਟ ਭੇਜ ਦੇਣਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਹੀ, ਅਤੇ ਬੇਟਾ ਤੁਹਾਨੂੰ ਨੋਟਸ ਮਿਲ ਜਾਣਗੇ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਜੋ ਬੱਚੇ ਬੇਟਾ ਅੱਠ ਦਿਨਾਂ ਦੀ ਔਨਲਾਈਨ ਕੋਚਿੰਗ ਪਲੱਸ ਨੋਟਸ ਲੈਣਾ ਚਾਹੁੰਦੇ ਨੇ, ਉਹ ਬੇਟਾ ਇੱਕ ਹਜ਼ਾਰ ਰੁਪਇਆ ਪੇ ਕਰਨਗੇ, ਅਤੇ ਜੋ ਬੱਚੇ ਇਕੱਲੇ ਨੋਟਸ ਲੈਣਾ ਚਾਹੁੰਦੇ ਨੇ, ਉਹ ਬੇਟਾ ਚਾਰ ਸੌ ਨੜਿਨਵੇਂ ਰੁਪਏ ਪੇ ਕਰਨਗੇ, ਅਤੇ ਜਿਹੜੇ ਔਨਲਾਈਨ ਕੋਚਿੰਗ ਪਲੱਸ ਨੋਟਸ ਦੋਵੇਂ ਲੈਣਾ ਚਾਹੁੰਦੇ ਨੇ, ਉਹ ਇੱਕ ਹਜ਼ਾਰ ਰੁਪਇਆ ਪੇ ਕਰਨਗੇ ਬੇਟਾ। ਅਤੇ ਇੱਕ ਹਜ਼ਾਰ ਰੁਪਇਆ ਪੇ ਕਰਕੇ ਤੁਸੀਂ Google Pay 'ਤੇ ਉਹਦਾ ਸਕਰੀਨਸ਼ੋਟ ਸੈਂਡ ਕਰ ਦੇਣਾ ਹੈਗਾ। ਹੁਣ ਬੇਟਾ ਨਾ ਦੇਰੀ ਕਰਦੇ ਹੋਏ ਅੱਜ ਦੀ ਕਲਾ ਕਲਾਸ ਦੀ ਬੇਟਾ ਸ਼ੁਰੂਆਤ ਕਰਨ ਲੱਗ ਲੱਗੇ ਹੈਗੇ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? ਡਿਪਥੀਰੀਆ ਬਿਮਾਰੀ ਕਿਸ ਕਾਰਨ ਹੁੰਦੀ ਹੈ? ਬੇਟਾ ਜਿਹੜੀ ਡਿਪਥੀਰੀਆ ਬਿਮਾਰੀ ਹੈ, ਇਹ ਬੈਕਟੀਰੀਅਲ ਡਿਜੀਜ਼ ਹੈ, ਯਾਨੀ ਕਿ ਵਿਸ਼ਾਣ ਜੀਵਾਣੂ ਤੋਂ ਹੋਣ ਵਾਲੀ ਬਿਮਾਰੀ ਹੈ। ਕੋਰਨੀ ਬੈਕਟੀਰੀਅਮ ਡਿਪਥੀਰੀਏ ਦੇ ਕਾਰਨ ਬੇਟਾ ਇਹ ਹੁੰਦੀ ਹੈ। ਸਾਨੂੰ ਪਤਾ ਹੈਗਾ ਡੀ ਪੀ ਟੀ ਦੇ ਲਈ ਬੇਟਾ ਅਸੀਂ ਜਿਹੜੀਆਂ ਪ੍ਰੈਗਨੈਂਟ ਡਿਪਥੀਰੀਆ ਤੋਂ ਬਚਣ ਦੇ ਲਈ ਅਸੀਂ ਪ੍ਰੈਗਨੈਂਟ ਔਰਤਾਂ ਦੇ ਵਿੱਚ ਬੇਟਾ ਟੀ ਡੀ ਦਾ ਟੀਕਾ ਲਗਾਉਂਦੇ ਹਾਂ। ਟੀ ਡੀ ਦਾ ਮਤਲਬ ਹੈਗਾ ਟੈਟਨਸ ਅਤੇ ਡਿਪਥੀਰੀਆ, ਠੀਕ ਹੈ। ਟੈਟਨਸ ਵੀ ਬੇਟਾ ਆਪਣੇ ਕੋਲ ਜੀਵਾਣੂਆਂ ਤੋਂ, ਬੈਕਟੀਰੀਆ ਤੋਂ ਹੋਣ ਵਾਲੀ ਬਿਮਾਰੀ ਹੈ, ਅਤੇ ਡਿਪਥੀਰੀਆ ਵੀ ਆਪਣੇ ਕੋਲ ਜੀਵਾਣੂਆਂ ਤੋਂ ਹੋਣ ਵਾਲੀ ਬਿਮਾਰੀ ਹੈ। ਟੈਟਨਸ ਕਲੋਸਟਰੀਡੀਅਮ ਟੈਟਨੀ ਤੋਂ ਹੁੰਦੀ ਹੈ ਅਤੇ ਡਿਪਥੀਰੀਆ ਕੋਰਨੀ ਬੈਕਟੀਰੀਅਮ ਡਿਪਥੀਰੀਆ ਤੋਂ ਹੁੰਦੀ ਹੈ। ਬੇਟਾ ਇਹ ਬੈਕਟੀਰੀਆ ਦੇ ਨਾਮ ਵੀ ਤੁਸੀਂ ਯਾਦ ਰੱਖਣੇ ਆ। ਦੂਸਰੀ ਗੱਲ ਬੇਟਾ ਆਪਾਂ ਨੂੰ ਪਤਾ ਹੈਗਾ, ਆਪਾਂ ਨੂੰ ਇਹ ਵੀ ਪਤਾ ਬੇਟਾ ਆਪਣੇ ਕੋਲ ਡੀ ਪੀ ਟੀ ਦੀ ਵੈਕਸੀਨ ਹੈ ਜਿਹੜੀ, ਉਹ ਟ੍ਰਿਪਲ ਐਂਟੀਜਨ ਵੈਕਸੀਨ ਹੈ। ਡੀ ਪੀ ਟੀ ਦੀ ਵੈਕਸੀਨ ਟ੍ਰਿਪਲ ਐਂਟੀਜਨ ਵੈਕਸੀਨ ਕਿਉਂ ਕਹਿੰਦੇ ਆ? ਕਿਉਂਕਿ ਇਹ ਤਿੰਨ ਬਿਮਾਰੀਆਂ ਤੋਂ ਬਚਾਉਂਦੀ ਹੈ, ਡਿਪਥੀਰੀਆ, ਪਰਟਿਊਸਿਸ ਅਤੇ ਟੈਟਨਸ। ਪਰਟਿਊਸਿਸ ਨੂੰ ਕਾਲੀ ਖੰਘ ਬੋਲਦੇ ਆ ਬੇਟਾ, ਟੈਟਨਸ ਨੂੰ ਧੁਨਕਵਾ ਅਤੇ ਡਿਪਥੀਰੀਆ ਨੂੰ ਗਲਘੋਟੂ। ਬੇਟਾ ਯਾਦ ਰੱਖਣਾ, ਇਹ ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਆਪਣੇ ਕੋਲ ਬੈਕਟੀਰੀਆ ਤੋਂ, ਜੀਵਾਣੂਆਂ ਤੋਂ ਹੁੰਦੀਆਂ ਹੈਗੀਆਂ। ਬੱਚੇ ਇਹ ਸਾਰੇ ਕੁਐਸਚਨ ਬੇਟਾ ਇੰਪੋਰਟੈਂਟ ਹੈਗੇ, ਤੁਸੀਂ ਹਰੇਕ ਕੁਐਸਚਨ ਨੂੰ ਬਹੁਤ ਚੰਗੀ ਤਰ੍ਹਾਂ ਸੋਚ ਸਮਝ ਕੇ ਕਰਦੇ ਜਾਣਾ ਹੈਗਾ। ਅਤੇ ਨੈਕਸਟ ਕੁਐਸਚਨ ਦੇਖੋ, ਬੈਡੀਟੇਲਾ ਪਰਟਿਊਸਿਸ ਬੈਕਟੀਰੀਆ। ਬੇਟਾ ਬੈਡੀਟੇਲਾ ਪਰਟਿਊਸਿਸ ਬੈਕਟੀਰੀਆ ਆਪਣੇ ਕੋਲ ਕਾਲੀ ਖੰਘ ਦੇ ਲਈ ਬੇਟਾ ਹੁੰਦਾ ਹੈਗਾ। ਤੁਹਾਨੂੰ ਕਾਲੀ ਖੰਘ ਜਿਹਨੂੰ ਅਸੀਂ ਪਰਟਿਊਸਿਸ ਬੋਲਦੇ ਹਾਂ ਬੱਚੇ, ਹੁਣੀ ਤੁਹਾਨੂੰ ਮੈਂ ਦੱਸ ਚੁੱਕਿਆ, ਡੀ ਡਿਪਥੀਰੀਆ ਦਾ ਬੈਕਟੀਰੀਆ ਕੋਰਨੀ ਬੈਕਟੀਰੀਅਮ ਡਿਪਥੀਰੀਆ, ਟੈਟਨਸ ਦਾ ਕਲੋਸਟਰੀਡੀਅਮ ਟੈਟਨੀ ਅਤੇ ਬੈਡੀਟੇਲਾ ਪਰਟਿਊਸਿਸ ਕਾਲੀ ਖੰਘ ਜਿਹਨੂੰ ਪਰਟਿਊਸਿਸ ਬੋਲਦੇ ਹਾਂ। ਬੇਟਾ ਪਲੇਗ ਆਪਾਂ ਨੂੰ ਪਤਾ ਚੂਹਿਆਂ ਤੋਂ ਹੁੰਦੀ ਹੈ। ਤਪਦਿਕ, ਇਹਨੂੰ ਅਸੀਂ ਟੀ ਬੀ ਬੋਲਦੇ ਹਾਂ ਬੇਟਾ। ਤਪਦਿਕ ਜਿਹੜੀ ਬਿਮਾਰੀ ਹੈ, ਇਹ ਟੀਬੀ, ਇਹ ਵੀ ਬੈਕਟੀਰੀਅਲ ਡਿਜੀਜ਼ ਹੈ ਬੇਟਾ। ਇਹ ਇਹ ਡਰੋਪਲੇਟ ਇਨਫੈਕਸ਼ਨ ਵੀ ਇਹਨੂੰ ਕਹਿ ਦਿੰਦੇ ਆ, ਕਿਉਂਕਿ ਇਹਦੇ ਜਿਹੜੇ ਜਦੋਂ ਕੋਈ ਵਿਅਕਤੀ ਖੰਘਦਾ ਹੈਗਾ, ਛਿੱਕ ਮਾਰਦਾ, ਤਾਂ ਉਹਦੇ ਜਿਹੜੇ ਏਅਰ ਦੇ ਵਿੱਚ ਡਰੋਪਲੇਟ ਆਉਂਦੇ ਨੇਗੇ, ਉਹ ਡਰੋਪਲੇਟ ਰਾਹੀਂ ਤਪਦਿਕ ਬਿਮਾਰੀ, ਟੀਬੀ ਬਿਮਾਰੀ ਹੈ ਜਿਹੜੀ ਸਪਰੈਡ ਹੁੰਦੀ ਹੈ। ਜਿਹੜੇ ਉਹ ਡਰੋਪਲੇਟ ਦੇ ਵਿੱਚ ਬੈਕਟੀਰੀਆ ਹੁੰਦਾ, ਬੈਕਟੀਰੀਆ ਦਾ ਨਾਮ ਯਾਦ ਰੱਖਣਾ ਹੈਗਾ ਮਾਈਕੋਬੈਕਟੀਰੀਅਮ ਡਿਪ ਟਿਊਬਰਕੁਲਾਈ। ਬੇਟਾ, ਅੱਗੇ ਆਪਣੇ ਕੋਲ ਕੋਹੜ ਨੂੰ ਬੇਟਾ ਲਪਰੋਸੀ ਬੋਲਿਆ ਜਾਂਦਾ ਹੈ। ਲਪਰੋਸੀ ਦਾ ਬੈਕਟੀਰੀਆ ਵੀ ਮਾਈਕੋਬੈਕਟੀਰੀਅਮ ਲੈਪਰੇ ਹੈਗਾ, ਯਾਦ ਰੱਖਣਾ ਹੈਗਾ। ਨੈਕਸਟ ਕੁਐਸਚਨ, ਟੈਟਨਸ ਦਾ ਕਾਰਨ ਕੀ ਹੁੰਦਾ ਬੇਟਾ? ਟੈਟਨਸ ਦਾ ਕਾਰਨ ਆਪਾਂ ਨੂੰ ਪਤਾ ਬੈਕਟੀਰੀਆ, ਜਿਹਨੂੰ ਅਸੀਂ ਜੀਵਾਣੂ ਬੋਲਦੇ ਹਾਂ, ਯਾਦ ਰੱਖਣਾ ਹੈਗਾ। ਪੋਲੀਓਮਾਈਲਾਈਟਿਸ ਵਾਇਰਸ, ਬੇਟਾ ਆਪਾਂ ਨੂੰ ਪਤਾ ਜਿਹੜੀ ਪੋਲੀਓ ਡਿਜੀਜ਼ ਹੈ ਉਹ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ। ਜਿਹੜਾ ਪੋਲੀਓਮਾਈਲਾਈਟਿਸ ਵਾਇਰਸ ਹੈ, ਇਹ ਆਰ ਐਨ ਏ ਵਾਇਰਸ ਹੈ ਬੇਟਾ, ਯਾਦ ਰੱਖਣਾ, ਆਰ ਐਨ ਏ ਵਾਇਰਸ ਹੈ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ 'ਚ ਅਕਸਰ ਪੁੱਛ ਲਿਆ ਜਾਂਦਾ ਹੈ। ਬੇਟਾ, ਬੀ ਸੀ ਜੀ ਵੈਕਸੀਨ ਕਿਸ ਦੀ ਰੋਕਥਾਮ ਲਈ ਵਰਤੀ ਜਾਂਦੀ ਹੈ? ਬੇਟਾ, ਬੀ ਸੀ ਜੀ ਦੀ ਵੈਕਸੀਨ ਹੈ ਜਿਹੜੀ ਉਹ ਮਾਈਕੋਬੈਕਟੀਰੀਅਮ ਟਿਊਬਰਕਲਾਈ ਦੇ ਲਈ ਵਰਤੀ ਜਾਂਦੀ ਹੈ ਬੇਟਾ। ਮਾਈਕੋਬੈਕਟੀਰੀਅਮ ਟਿਊਬਰਕਲਾਈ ਜਿਹੜਾ ਇਹ ਤਪਦਿਕ ਦਾ ਕਾਰਨ ਬਣਦਾ, ਟੀਬੀ ਦਾ ਕਾਰਨ ਬਣਦਾ। ਇੱਥੇ ਆਨਸਰ ਆਊਗਾ ਬੇਟਾ ਟੀਬੀ, ਠੀਕ ਹੈ। ਬੇਟਾ, ਬੀ ਸੀ ਜੀ ਦੀ full form bacillus bacillus mycobacterium tuberculosis ਦੀ ਸ਼ੇਪ ਹੈ, ਯਾਨੀ ਕਿ ਬੈਸਿਲਸ ਰੋਡ ਸ਼ੇਪ ਬੇਟਾ ਬੈਕਟੀਰੀਆ ਹੈਗਾ। ਅਤੇ ਕਾਲਮੇਟ ਅਤੇ ਗਿਊਰਿਨ ਦੋ ਅਲੱਗ-ਅਲੱਗ ਸਾਇੰਟਿਸਟ ਹੈ ਜਿਨ੍ਹਾਂ ਨੇ ਬੀ ਸੀ ਜੀ ਦੀ ਵੈਕਸੀਨ ਦੀ ਖੋਜ ਕੀਤੀ। ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈਗਾ। ਨੈਕਸਟ ਕੁਐਸਚਨ, ਛੇਵਾਂ ਕੁਐਸਚਨ, ਚਿਕਨ ਪੌਕਸ ਕਿਸ ਕਾਰਨ ਹੁੰਦਾ ਹੈਗਾ? ਚਿਕਨ ਪੌਕਸ ਬੇਟਾ ਵਾਇਰਸ ਦੇ ਕਾਰਨ ਹੁੰਦਾ ਹੈਗਾ। ਆਪਾਂ ਨੂੰ ਪਤਾ ਹੈ ਚਿਕਨ ਪੌਕਸ ਹੋ ਗਿਆ, ਸਮਾਲ ਪੌਕਸ ਹੋ ਗਿਆ, ਰੈਬੀਜ਼ ਹੋ ਗਿਆ, ਬੇਟਾ ਇਹ ਵਾਇਰਲ ਡਿਜੀਜ਼ ਹੈ ਬੇਟਾ, ਵਾਇਰਸ ਤੋਂ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ। ਨੈਕਸਟ ਬੇਟਾ, ਆਪਣੇ ਕੋਲ ਹੇਠ ਲਿਖਿਆਂ ਵਿੱਚੋਂ ਹੇਠ ਲਿਖਿਆਂ ਬਿਮਾਰੀਆਂ ਜਾਂ ਇਨਫੈਕਸ਼ਨਾਂ ਵਿੱਚੋਂ ਕਿਹੜੀ ਵਾਇਰਲ ਡਿਜੀਜ਼ ਹੈ? ਬੇਟਾ, ਸਾਨੂੰ ਪਤਾ ਹੈ ਕੰਨ ਪੇੜੇ, ਜਿਹਨੂੰ ਅਸੀਂ ਕਨੇਡੂ ਬੋਲ ਦਿੰਦੇ ਹਾਂ, ਅੰਗਰੇਜ਼ੀ 'ਚ ਇਹਨੂੰ ਮਮਸ ਬੋਲਿਆ ਜਾਂਦਾ ਹੈਗਾ। ਇਹ ਬੇਟਾ ਪੈਰੋਟਿਡ ਗਲੈਂਡ, ਜਿਹੜਾ ਕਿ ਕੰਨ ਦੇ ਬਿਲਕੁਲ ਪਿੱਛੇ ਸੈਲਵਰੀ ਗਲੈਂਡ ਹੁੰਦਾ ਹੈਗਾ, ਉਹਦੀ ਸੋਜਿਸ਼ ਕਾਰਨ ਹੋ ਜਾਂਦੀ ਹੈ ਅਤੇ ਇਹ ਵਾ ਬਿਮਾਰੀ ਹੈ ਜਿਹੜੀ ਇਹ ਵਾਇਰਲ ਡਿਜੀਜ਼ ਹੈ ਬੇਟਾ, ਯਾਦ ਰੱਖਣਾ, ਵਾਇਰਲ ਡਿਜੀਜ਼ ਹੈ। ਤੁਹਾਨੂੰ ਪੇਪਰ ਦੇ ਵਿੱਚ ਪੁੱਛ ਲਿਆ ਜਾਵੇ, ਕੰਨ ਪੇੜੇ, ਕਨੇਡੂ ਜਾਂ ਮੰਪਸ ਕਿਹੜੇ ਗਲੈਂਡ ਦੀ ਸੋਜਿਸ਼ ਕਾਰਨ ਹੁੰਦੀ ਹੈ? ਪੈਰੋਟਿਡ ਗਲੈਂਡ ਦੀ ਸੋਜਿਸ਼ ਕਾਰਨ ਹੁੰਦੀ ਹੈਗੀ। ਪੈਰੋਟਿਡ ਗਲੈਂਡ ਇੱਕ ਸੈਲਵਰੀ ਗਲੈਂਡ ਹੈ ਬੇਟਾ, ਯਾਦ ਰੱਖਣਾ, ਕੰਨ ਦੇ ਬਿਲਕੁਲ ਨੇੜੇ ਹੁੰਦਾ ਹੈਗਾ ਅਤੇ ਆਪਣੇ ਕੋਲ ਇਹ ਬਿਮਾਰੀ ਇੱਕ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ। ਅੱਠਵਾਂ ਕੁਐਸਚਨ ਦੇਖੋ, ਰੁਬੇਲਾ ਇੱਕ ਬਿਮਾਰੀ ਹੈ ਜਿਹੜੀ ਕਿ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ। ਨੌਵਾਂ ਕੁਐਸਚਨ ਦੇਖੋ ਬੇਟਾ, ਟਾਈਫਾਇਡ ਬੁਖਾਰ ਜੀ I T track, ਬੇਟਾ ਜੀ I T ਗੈਸਟ੍ਰੋ ਇੰਟੈਸਟਾਈਨਲ ਟਰੈਕ ਦੀ ਇੱਕ ਬਹੁਤ ਹੀ ਗੰਭੀਰ ਲਾਗ ਹੈ ਬੇਟਾ। ਇਹ ਟਾਈਫਾਇਡ ਜਿਹੜਾ ਹੁੰਦਾ ਹੈਗਾ, ਇਹ ਬੇਟਾ ਸੈਲਮੋਨੈਲਾ ਟਾਈਫੀ ਨਾਂ ਦੇ ਬੈਕਟੀਰੀਆ ਤੋਂ ਹੁੰਦਾ। ਉਹ ਬੱਚੇ ਯਾਦ ਰੱਖਣਾ, ਟਾਈਫਾਇਡ ਬੁਖਾਰ ਸੈਲਮੋਨੈਲਾ ਟਾਈਫੀ ਨਾਂ ਦੇ ਬੈਕਟੀਰੀਆ ਤੋਂ ਹੁੰਦਾ ਹੈ। ਵਿਬਰੀਓ ਕੋਲਰੇ ਤੋਂ ਬੇਟਾ ਕੋਲਰਾ ਨਾਂ ਦੀ ਬਿਮਾਰੀ ਹੁੰਦੀ ਹੈਗੀ। ਵਿਬਰੀਓ ਕੋਲਰੇ ਤੋਂ ਕੋਲਰਾ, ਜਿਹਨੂੰ ਅਸੀਂ ਹੈਜਾ ਬੋਲ ਦਿੰਦੇ ਹਾਂ, ਨਾਂ ਦੀ ਬਿਮਾਰੀ ਹੁੰਦੀ ਹੈ। ਇਹ ਬਿਮਾਰੀ ਗੰਦੇ ਪਾਣੀ, ਦੂਸ਼ਿਤ ਪਾਣੀ ਨਾਲ ਅਤੇ ਆਪਣੇ ਕੋਲ ਕੰਟਾਮੀਨੇਟਡ ਫੂਡ ਨਾਲ ਫੈਲਦੀ ਹੈ, ਯਾਦ ਰੱਖਣਾ। ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਟੀ ਬੀ ਦਾ ਕਾਰਨ ਬਣਦਾ ਹੈ। ਟਰਾਈਪੈਨੋਸੋਮਾ ਬੇਟਾ ਆਪਣੇ ਕੋਲ ਟਰਾਈਪੈਨੋਸੋਮਾ ਬੇਟਾ ਆਪਣੇ ਕੋਲ ਟਰਾਈਪੈਨੋਸੋਮਾ ਆਪਣੇ ਕੋਲ ਸਲੀਪਿੰਗ ਸਿਕਨੈਸ ਦਾ ਕਾਰਨ ਬਣਦਾ ਹੈ। ਬੇਟਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਟੌਪਿਕ ਕਰਵਾ ਰਿਹਾ ਹੈਗਾ, N V B D C P। ਬੇਟਾ, ਜਿਹੜਾ N V D B D C P ਹੈ, ਇਹਨੂੰ National Vector Borne Disease Control Programme ਹੈ। ਇਹ ਬੇਟਾ ਦੋ ਹਜ਼ਾਰ ਪੰਜ ਤੇ ਛੇ ਦੇ ਵਿੱਚ ਸ਼ੁਰੂ ਹੋਇਆ ਬੇਟਾ, ਯਾਦ ਰੱਖਣਾ। ਇਹਦੇ ਇਹ ਇਹਦੇ ਅੰਦਰ ਬੇਟਾ ਆਪਣੇ ਕੋਲ I D S P ਬੇਟਾ, ਇੰਟੈਗਰੇਟਡ ਡਿਜੀਜ਼ ਸਰਵੇਲੈਂਸ ਪ੍ਰੋਗਰਾਮ ਬੇਟਾ ਚੱਲਦਾ ਹੈਗਾ। ਇਹਦੇ ਅੰਦਰ ਅਸੀਂ ਛੇ ਬਿਮਾਰੀਆਂ ਖਾਸ ਕਰਕੇ ਬੇਟਾ ਕਵਰ ਕਰਦੇ ਹਾਂ, ਜਿਹਦੇ ਵਿੱਚ ਮਲੇਰੀਆ, ਡੇਂਗੂ, ਚਿਕਨਗੁਨੀਆ, ਜਾਪਾਨੀ ਇਨਸੈਫਲਾਈਟਸ, ਕਾਲਾ ਅਜਰ ਅਤੇ ਆਪਣੇ ਕੋਲ ਫਲੇਰੀਆ ਡਿਜੀਜ਼ ਆ ਜਾਂਦੀ ਹੈ। ਬੇਟਾ, ਤੁਸੀਂ ਛੇਵੇਂ ਛੇ ਦੇ ਛੇ ਬਿਮਾਰੀਆਂ ਦੇ ਵੈਕਟਰ ਦੇ ਨਾਮ ਜ਼ਰੂਰ ਯਾਦ ਰੱਖਣੇ ਆ, ਕਿਉਂਕਿ ਵੈਕਟਰ ਕੋਜਿੰਗ ਡਿਜੀਜ਼ ਹੈ ਇਹ, ਵੈਕਟਰ ਦੇ ਕਾਰਨ ਹੋਣ ਵਾਲੀਆਂ ਬਿਮਾਰੀਆਂ। ਵੈਕਟਰ ਨੂੰ ਅਸੀਂ ਪੰਜਾਬੀ 'ਚ ਵਾਹਕ ਬੋਲਦੇ ਹਾਂ। ਵੈਕਟਰ ਜਿਹੜਾ ਇੱਕ ਬਿਮਾਰੀ ਦੇ ਵਾਇਰਸ ਨੂੰ ਜਾਂ ਪ੍ਰੋਟੋਜੋਆ ਨੂੰ ਇੱਕ ਇਨਫੈਕਟਡ ਪਰਸਨ ਤੋਂ ਬੇਟਾ ਨੋਰਮਲ ਪਰਸਨ ਤੱਕ ਲੈ ਕੇ ਜਾਂਦਾ ਹੈਗਾ, ਉਹਨੂੰ ਵੈਕਟਰ ਜਾਂ ਵਾਹਕ ਬੋਲਿਆ ਜਾਂਦਾ ਹੈਗਾ। ਹੁਣ ਆਪਾਂ ਨੂੰ ਪਤਾ ਹੈ, ਜਿਹੜਾ ਡੇਂਗੂ ਹੈ, ਉਹ ਡੇਂਗੂ ਹੋ ਗਿਆ, ਚਿਕਨਗੁਨੀਆ ਹੋ ਗਿਆ ਅਤੇ ਯੈਲੋ ਫੀਵਰ ਹੋ ਗਿਆ। ਇਹ ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਬੇਟਾ ਵਾਇਰਸ ਤੋਂ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ। ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਵਾਇਰਸ ਤੋਂ ਹੋਣ ਵਾਲੀਆਂ ਬਿਮਾਰੀਆਂ ਅਤੇ ਇਹ ਤਿੰਨੋਂ ਦਾ ਤਿੰਨੋਂ ਦਾ ਵਾਹਕ ਏਡੀਜ਼ ਅਜਿਪਟੀ ਹੈ। ਮਲੇਰੀਆ ਜਿਹੜੀ ਹੈਗੀ ਹੈਗੀ ਉਹ ਬੇਟਾ ਪ੍ਰੋਟੋਜ਼ੋਨ ਤੋਂ ਹੋਣ ਵਾਲੀ ਬਿਮਾਰੀ ਹੈ ਬੇਟਾ, ਯਾਦ ਰੱਖਣਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਲਪਾ ਹੈ, ਮੈਂ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ। ਮੈਂ ਏਐਨਐਮ ਦੇ ਪੇਪਰ ਦੀ ਤਿਆਰੀ ਡਾਕਟਰ ਸੁਨੀਲ ਸਰ ਤੋਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਔਨਲਾਈਨ ਕੀਤੀ ਸੀ, ਜਿਸ ਦੀ ਵਜ੍ਹਾ ਨਾਲ ਮੈਨੂੰ ਬਹੱਤਰ ਨੰਬਰ ਪ੍ਰਾਪਤ ਹੋਏ ਸੌ ਵਿੱਚੋਂ, ਅਤੇ ਉਸੇ ਕਰਕੇ ਮੈਨੂੰ ਅੱਜ ਰੈਗੂਲਰ ਜੋਬ ਮਿਲ ਗਈ ਹੈ। ਚੌਦਾਂ ਸਾਲ ਬਾਅਦ ਅੱਜ ਮੈਂ ਰੈਗੂਲਰ ਹੋ ਗਈ ਹਾਂ ਔਰ ਇਹ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। All thanks to Sunil sir. ਇੰਨਾ ਅੱਛਾ ਪੜ੍ਹਾਉਂਦੇ ਨੇ, ਇੰਨਾ ਅੱਛਾ ਸਮਝਾਉਂਦੇ ਨੇ, ਜਿੰਨੇ ਵਾਰੀ ਮਰਜ਼ੀ ਪੁੱਛ ਲਓ, ਬਿਲਕੁਲ ਵੀ ਘਬਰਾਉਂਦੇ ਨਹੀਂ ਹੈਗੇ, ਬਹੁਤ ਜ਼ਿਆਦਾ ਅੱਛੀ ਨੌਲੇਜ ਦਿੰਦੇ ਨੇ। Thank you so much sir, ਮੇਰੀ ਜ਼ਿੰਦਗੀ ਵਿੱਚ ਇੰਨਾ ਵੱਡਾ ਬਦਲਾਅ ਲੈ ਕੇ ਆਉਣ ਲਈ। Thank you so much, Sunil sir.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਲਪਾ ਹੈ। ਮੈਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਏਐਨਐਮ ਦੇ ਪੇਪਰ ਦੀ ਕੋਚਿੰਗ ਲੈ ਰਹੀ ਹਾਂ। ਅੱਜ ਮੇਰਾ ਪੰਜਾਬੀ ਦਾ ਪੇਪਰ ਹੋਇਆ ਏ, ਤਾਂ ਮੈਂ ਪੰਜਾਹ ਵਿੱਚੋਂ ਸੰਤਾਲੀ ਨੰਬਰ ਪ੍ਰਾਪਤ ਕੀਤੇ ਨੇ, ਜੋ ਕਿ ਬਹੁਤ ਹੀ ਵਧੀਆ ਨੇ। ਸਰ ਦੀ ਕੋਚਿੰਗ ਬਹੁਤ ਹੀ ਜ਼ਿਆਦਾ ਵਧੀਆ ਹੈ। ਜੋ ਵੀ ਪੇਪਰ ਅੱਜ ਆਇਆ, ਸਾਰਾ ਸਰ ਦੇ ਕਰਾਏ ਵਿੱਚੋਂ ਹੀ ਆਇਆ। ਸਰ ਬਹੁਤ ਹੀ ਜ਼ਿਆਦਾ ਮਿਹਨਤ ਕਰਾਉਂਦੇ ਨੇ ਔਰ ਬਹੁਤ ਹੀ ਪਿਆਰ ਨਾਲ ਸਮਝਾਉਂਦੇ ਨੇ। Thank you sir so much. ਅਤੇ ਮੈਂ ਇਹਨਾਂ ਦਾ ਪੇਪਰ ਵੀ ਸਰ ਤੋਂ ਹੀ ਕਲੀਅਰ ਕਰਨਾ। ਮੈਨੂੰ ਉਮੀਦ ਹੈ ਕਿ ਮੈਂ ਉਹ ਵੀ ਇੱਦਾਂ ਹੀ ਵਧੀਆ ਨੰਬਰ ਲੈ ਕੇ ਪਾਸ ਹੋਊਂਗੀ। Thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦਾ ਪੰਜਾਬੀ ਦਾ ਐਗਜ਼ਾਮ ਹੋਇਆ, ਜਿਹਦੇ ਵਿੱਚ ਮੇਰੇ ਛਿਆਲੀ ਨੰਬਰ ਆਏ ਨੇ ਤੇ ਅਸੀਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਜਿਹੜੀ ਕੋਚਿੰਗ ਲੈ ਰਹੇ ਹਾਂ। ਸਰ ਸਾਨੂੰ ਬਹੁਤ ਵਧੀਆ ਕੋਚਿੰਗ ਦੇ ਰਹੇ ਨੇ ਤੇ ਅਸੀਂ ਨੈਕਸਟ ਕੰਪੀਟੀਟਿਵ ਐਗਜ਼ਾਮ ਦੇ ਲਈ ਵੀ ਸਰ ਕੋਲ ਹੀ ਕੋਚਿੰਗ ਲੈ ਰਹੇ ਹਾਂ। ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਵੀ ਆਪਣਾ ਪੇਪਰ ਵਧੀਆ ਮਾਰਕਸ ਨਾਲ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਅੰਬੇ ਇੰਸਟੀਚਿਊਟ ਮਾਨਸਾ ਸਰ ਕੋਲ ਆਪਣਾ ਨਾਮ ਜ਼ਰੂਰ ਦਰਜ ਕਰਵਾਓ।